ਆਹ ਦੇਖੋ ਨਿੱਕੇ ਨਿੱਕੇ ਬਲੂਰਾਂ ਨੂੰ ਐ ਟਰੈਕਟਰ ਮੂਹਰੇ ਡੇਗਦੇ ਨੇ ਜੀ। ਆਹ ਦੇਖੋ ਨਿੱਕੇ ਨਿੱਕੇ ਬਲੂਰਾਂ ਨੂੰ। ਨਾ ਡੇਗੋ, ਡੇਗੋ ਜੀ।
ਦੇਖ ਸਕਦੇ ਹੋ ਦੋਸਤੋ, ਜੋ ਅਚਾਰ ਪਾਉਣਾ ਸੀ, ਅਚਾਰ ਪਾਉਣ ਤੋਂ
ਹੁਣ ਕਾਹਤੋਂ ਬੰਦ ਕਰਿਆਗਾ? ਚਲਾ ਹੁਣ, ਹੁਣ ਕਾਹਤੋਂ ਬੰਦ ਕਰਿਆਗਾ? ਸਾਡੀ ਜਗ੍ਹਾ ਦੇ ਵਿੱਚ ਤੁਸੀਂ ਅਚਾਰ ਪਾ ਰਹੇ ਹੋਗੇ, ਕਿਵੇਂ ਪੈਣ ਦੇ ਦਈਏ ਅਸੀਂ?
ਸਰੇਆਮ ਧਮਕਾ ਰਹੇ ਨੇ ਜੀ ਬੇਟੇ ਨੂੰ, ਸਰੇਆਮ ਕਿ ਮੇਰੇ ਤੇ ਉੱਤੇ ਟਰੈਕਟਰ ਚਾੜੋ। ਆ ਦੇਖੋ, ਸਰੇਆਮ ਧਮਕਾ ਰਹੇ ਨੇ ਜੀ। ਕਿਉਂ ਚਾੜੀਏ?
ਸਾਡੀ ਜਗ੍ਹਾ ਜੇ ਇੱਥੇ ਤਾਂ ਹੀ ਰੋਕ ਰਹੇ ਹਾਂਗੇ ਅਸੀਂ ਕਬਜ਼ਾ ਕਰਨ ਤੋਂ।
ਕਿਉਂ ਰੋਕ ਰਹੇ ਹੋ ਜੀ?
ਸਾਡੀ ਜਗ੍ਹਾ ਦੇ ਵਿੱਚ ਅਚਾਰ ਪਾਇਆ, ਸਾਡਾ ਬੋਰ ਆ ਜੀ, ਸਾਰਾ ਸਾਡਾ ਰਸਤਾ ਬੰਦ ਕਰਤਾ, ਸਾਡਾ ਬੋਰ ਬੰਦ ਕਰਦੇ ਨੇਗੇ।
ਜੀ ਬੋਰ ਇਹਨਾਂ ਦਾ ਉੱਧਰ ਦੇਖੋ, ਉੱਧਰ।
ਉਹ ਅਸੀਂ ਨਾ ਮਜਬੂਰੀ ਚ ਲਾਇਆ, ਜਦੋਂ ਸਾਡਾ ਬੋਰ ਇੱਥੇ
ਆ ਅਚਾਰ ਪਾਉਣ ਦੇ ਲਈ ਅੱਜ ਧਰਨਾ ਲਾਇਆ ਸੀ ਯੂਨੀਅਨਾਂ ਨੇ।
ਬਾਕੀ ਰਹਿੰਦਾ ਕੇਸ ਚੱਲਦਾ ਜੀ, ਜਦੋਂ ਅਦਾਲਤ 'ਚ ਕੇਸ ਹੈਗਾ, ਉਹਦੀ ਲੋੜ ਹੀ ਨਹੀਂ ਕਰਨ ਦੀ ਗੱਲ ਇਹਨਾਂ ਨੂੰ।
ਝੂਠ ਬੋਲਣ ਨੂੰ ਤਾਂ ਜਿਹੜਾ ਕੁਛ ਮਰਜ਼ੀ ਆ ਬੋਲੀ ਜਾਵੋ। ਤੁਹਾਡੇ ਜਿਹੜੇ 50 ਬੰਦੇ ਖੜੇ ਨੇ, ਤੁਸੀਂ ਇਹਨਾਂ ਦੇ ਜ਼ੋਰ ਤੇ ਝੂਠ ਬੋਲਦੇ ਆ। ਕੱਲੀ ਲੇਡੀਜ਼ ਦਾ ਫਾਇਦਾ ਚੱਕ ਰਹੇ ਹੋਗੇ ਤੁਸੀਂ, ਕੱਲੀ ਲੇਡੀਜ਼ ਦਾ ਫਾਇਦਾ ਚੱਕ ਰਹੇ ਹੋ। ਸਾਰੇ ਬੰਦੇ ਤੁਸੀਂ ਨੇ ਬੁਲਾਏ ਨੇ, ਤੁਹਾਡੀ ਮਿਹਰ ਚ ਬੋਲ ਰਹੇ ਨੇ। ਜੇ ਮੈਂ ਇੱਥੇ ਕੱਲੀ ਖੜੀ ਹਾਂ, ਤੁਸੀਂ ਤਾਂ ਫਾਇਦਾ ਚੱਕ ਰਹੇ ਹੋਗੇ। ਮੇਰੇ ਘਰ ਵਾਲਾ ਫੌਜ ਦੇ ਵਿੱਚ।
ਤੁਹਾਨੂੰ ਵਧੀਆ ਬੋਲਣਾ ਆਉਂਦਾ ਜੀ, ਇਹ ਤਾਂ ਬਹੁਤ ਵਧੀਆ ਬੋਲਣਾ
ਸਰ, ਅਸੀਂ ਤੜਫੇ ਹੋਏ ਬੋਲਦੇ ਹਾਂ, ਅਸੀਂ ਦੁਖੀ ਹੋਏ ਬੋਲਦੇ ਹਾਂ।
ਨਹੀਂ, ਤੁਹਾਡਾ ਉਰੇ ਲੈਣਾ ਨਹੀਂ ਦੇਣਾ ਨਹੀਂ, ਕਿੱਲਾ ਉੱਥੇ ਹੈਗਾ, ਉਰੇ ਤੁਹਾਡੀ ਨਿਕਲਿਆ ਹੀ ਕੀ ਨਿਕਲਿਆ ਜੀ ਉਰੇ?
ਇੱਕ ਮਿੰਟ ਜੀ, ਉਹ ਕਿੱਲਾ ਆ ਬੋਰ ਅਸੀਂ ਨੇ ਵਿੱਚ ਖਰੀਦਿਆ।
ਨਹੀਂ, ਬੋਰ ਤਾਂ ਸਾਰੇ ਭਾਈਆਂ ਦਾ ਸੀ, ਤਾਂ ਦਿੱਤਾ ਉਹਨੇ ਕਿੱਲਾ, ਦਿੱਤਾ ਉਹਨੇ ਕਿੱਲਾ।
ਸਰ, ਨਹੀਂ ਹੈਗਾ ਸਾਰੇ ਭਾਈਆਂ ਦਾ, ਨਹੀਂ ਹੈਗਾ, ਸ਼ਰੇਆਮ।
ਸਬੂਤ ਲਿਆਓ ਕੋਈ, ਸਬੂਤ ਲਿਆਓ।
ਰਜਿਸਟਰੀ ਗਰਦੌਰੀਆਂ ਸਾਰੀਆਂ।
ਤੁਸੀਂ ਸਬੂਤ ਲਿਆਓ ਜੀ, ਸਬੂਤ।
ਸਬੂਤ ਸਾਰੇ ਲਿਆ ਕੇ ਦਿਖਾਵਾਂਗੇ।